ਸਵਈਏ ਸ੍ਰੀ ਮੁਖ ਬਾਕ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਚੀ ਦੇਹ ਮੋਹ ਫੁਨ ਬਾਂਧੀ, ਸਾਠ ਕਠੋਰ ਕੁਚੀਲ ਕੁਗਿਆਨੀ।
60 ਜਿਵੇਂ ਗੁਰਮੁਖਾਂ ਨੇ ਪੋਲਾ ਬੋਲ ਕੇ ਉਚਾਰਨ ਕੀਤਾ ਹੈ, ਇਸੇ ਤਰ੍ਹਾਂ ਇਸ ਪ੍ਰਕਾਰ ਇਸ ਨੂੰ ਪੋਲਾ ਹੀ ਬੋਲਣਾ, 60 ਨਹੀਂ ਬੋਲਣਾ। 60 ਕਠੋਰ ਕੁਚੀਲ ਕੋ ਗਿਆਨੀ। ਕੁਗਿਆਨੀ ਇਕੱਠਾ ਨਹੀਂ ਕਹਿਣਾ ਹੈ, ਪਾਠ ਇਕੱਠਾ ਹੀ ਹੈ, ਪਰ ਕੁਗਿਆਨੀ ਨਾ ਹੋਵੇ, ਕੋ ਗਿਆਨੀ।
ਕਾਚੀ ਦੇਹ ਮੋਹ ਫੁਨ ਬਾਂਧੀ, ਸਾਠ ਕਠੋਰ ਕੁਚੀਲ ਕੋ ਗਿਆਨੀ। ਧਾਵਤ ਭ੍ਰਮਤ ਰਹਿਨ ਨਹੀਂ ਪਾਵਤ, ਪਾਰ ਬ੍ਰਹਮ ਕੀ ਗਤ ਨਹੀਂ ਜਾਣੀ। ਜੋਬਨ ਰੂਪ ਮਾਇਆ ਮਦ ਮਾਤਾ, ਵਿਚਰਤ ਬਿਕਲ ਵੱਡਾ ਅਭਿਮਾਨੀ। ਪਰ ਧਨ ਪਰ ਅਪਵਾਦ ਨਾਰ ਨਿੰਦਾ, ਯਹ ਮੀਠੀ ਜੀਅ ਮਾਹਿ ਹਿਤਾਨੀ। ਬਲ ਬੰਚ ਛਪ ਕਰਤ ਉਪਾਵਾ, ਪੇਖਤ ਸੁਨਤ ਪ੍ਰਭ ਅੰਤਰ ਜਾਮੀ। ਸੀਲ ਧਰਮ ਦਇਆ ਸੁਚ ਨਾਸਤ, ਆਇਓ ਸਰਨ ਜੀਅ ਕੇ ਦਾਨੀ। ਕਾਰਨ ਕਰਨ ਸਮਰੱਥ ਸ੍ਰੀ ਧਰ, ਰਾਖ ਲੇਹੁ ਨਾਨਕ ਕੇ ਸੁਆਮੀ। ਕੀਰਤ ਕਰਨ ਸਰਨ ਮਨ ਮੋਹਨ, ਜੋਹਨ ਪਾਪ ਬਿਦਾਰਨ ਕਉ। ਹਰ ਤਾਰਨ ਤਰਨ ਸਮਰੱਥ ਸਭੈ ਬਿਧ, ਕੁਲਹਿ ਸਮੂਹ ਉਧਾਰਨ ਸਾਉ। ਚਿਤ ਚੇਤ ਅਚੇਤ ਜਾਨ ਸਤ ਸੰਗਤ, ਭਰਮ ਅੰਧੇਰ ਮੋਹਿਓ ਕਤ ਧਉ।
ਹਾਂਜੀ, ਭਰਮ ਅੰਧੇਰ ਮੋਹਿਓ, ਇੱਥੇ ਜਮਕ ਲੱਗੇਗੀ, ਕਤ ਧਾਓ।
ਮੂਰਤ ਘਰੇ ਚਿਤ ਚੇਤ ਅਚੇਤ ਜਾਨ ਸਤ ਸੰਗਤ, ਭਰਮ ਅੰਧੇਰ ਮੋਹਿਓ ਕਤ ਧਉ। ਮੂਰਤ ਘਰੀ ਚਸਾ ਪਲ ਸਿਮਰਨ, RAM ਨਾਮ ਰਸਨਾ ਸੰਗ ਲਾਓ। ਹੋ ਛਉ ਕਾਜ ਅਲਪ ਸੁਖ ਬੰਧਨ, ਕੋਟ ਜਨਮ ਕਹਾ ਦੁਖ ਭਾਉ। ਸਿੱਖਿਆ ਸੰਤ ਨਾਮ ਭਜ ਨਾਨਕ, RAM ਰੰਗ ਆਤਮ ਸਿਉ ਰਾਉ।
ਤਿੰਨ ਅੱਖਰ ਪੰਕਤੀਆਂ ਦੇ ਐਸੇ ਆਏ ਨੇ ਜਿਨ੍ਹਾਂ ਦੇ ਉੱਪਰ ਬਿੰਦੀ ਲੱਗੀ ਹੋਈ ਹੈ। ਭਰਮ ਅੰਧੇਰ ਮੋਹਿਓ ਕਤ ਧਾਓ, ਇਉਂ ਬਿੰਦੀ ਦਾ ਥੋੜਾ ਜਿਹਾ ਉਚਾਰਨ ਨੱਕ ਦੇ ਵਿੱਚ ਉਚਾਰਨ ਕਰਦਿਆਂ ਹੋਇਆਂ ਹੋਵੇਗਾ। ਇਸੇ ਤਰ੍ਹਾਂ ਅਖੀਰਲੀਆਂ ਦੋਵੇਂ ਪੰਕਤੀਆਂ, ਹੋਸ਼ੋ ਕਾਜ ਅਲਪ ਸੁਖ ਬੰਧਨ, ਕੋਟ ਜਨਮ ਕਹਾ ਦੁਖ ਭਉ। ਸਿੱਖਿਆ ਸੰਤ ਨਾਮ ਭਜ ਨਾਨਕ, RAM ਰੰਗ ਆਤਮ ਸਿਉ ਰਾਉ। ਇਉਂ ਇਸ ਦਾ ਉਚਾਰਨ ਹੈ ਜੀ।
ਰੰਚਕ ਰੇਤ ਖੇਤ ਤਨ ਨਿਰਮਿਤ, ਦੁਰਲਭ ਦੇਹ ਸਵਾਰ ਧਰੀ। ਖਾਨ ਪਾਨ ਸੋਧੇ ਸੁਖ ਭੁੰਚਤ, ਸੰਕਟ ਕਾਟ ਬਿਪਤ ਹਰੀ। ਮਾਤ ਪਿਤਾ ਭਾਈ ਅਰ ਬੰਧਪ, ਬੂਝਨ ਕੀ ਸਭ ਸੂਝ ਪਰੀ। ਵਰਧਮਾਨ ਹੋਵਤ ਦਿਨ ਪ੍ਰਤ ਨਿਤ, ਆਵਤ ਨਿਕਟ ਬਿਖਮ ਜਰੀ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਸਿਮਰ ਸੁਆਮੀ ਏਕ ਘਰੀ। ਕਰ ਗਹਿ ਲੇਹੁ ਕਿਰਪਾਲ ਕਿਰਪਾ ਨਿਧ, ਨਾਨਕ ਕਾਟ ਭਰਮ ਭਰੀ। ਰੇ ਮਨ ਮੂਸ ਬਿਲਾ ਮਹਿ ਗਰਬਤ, ਕਰਤਬ ਕਰਤ ਮਹਾ ਮੁਗਨਾ।
ਰੇ ਮਨ ਮੂਸ ਬਿਲਾ ਮਹਿ ਗਰਬਤ। ਬਿਲਾ ਦਾ ਅਰਥ ਹੈ ਖੁੱਡ। ਮਨ ਰੂਪੀ ਚੂਹੇ, ਸਰੀਰ ਰੂਪੀ ਖੁੱਡ ਵਿੱਚ ਬੈਠਾ ਤੂੰ ਹੰਕਾਰ ਕਰਦਾ ਹੈ। ਇਉਂ ਬਿੱਲਾ ਨਹੀਂ ਬੋਲਣਾ, ਬਿਲਾ ਪੋਲਾ ਬੋਲਣਾ ਹੈ ਜੀ।
ਰੇ ਮਨ ਮੂਸ ਬਿਲਾ ਮਹਿ ਗਰਬਤ, ਕਰਤਬ ਕਰਤ ਮਹਾ ਮੁਗਨਾ।
ਕਰਤਬ ਕਰਤ, ਕਰਤੱਬ ਇੱਥੇ ਕੱਸ ਕੇ ਨਹੀਂ ਬੋਲਣਾ, ਅਧਿਕ ਨਹੀਂ ਲਗਾਉਣਾ। ਜਿਵੇਂ ਆਪ ਜੀ ਸਰਵਣ ਕਰ ਰਹੇ ਹੋ, ਕਰਤਬ ਕਰਤ ਮਹਾ ਮੁਗਨਾ, ਇਸੇ ਪ੍ਰਕਾਰ ਉਚਾਰਨ ਕਰਨਾ ਹੈ ਜੀ।
ਸੰਪਤ ਦੋਲ ਝੋਲ ਸੰਗ ਝੂਲਤ, ਮਾਇਆ ਮਗਨ ਭ੍ਰਮਤ ਘੁਗਨਾ। ਸੁਤ ਬਨਤਾ ਸਾਜਨ ਸੁਖ ਬੰਧਪ, ਤਾਸਿਉ ਮੋਹ ਬਢਿਓ ਸੋ ਘਨਾ।
ਸੋ ਘਨਾ ਅਲੱਗ ਅਲੱਗ ਕਰਨਾ, ਸੁਗਨਾ ਨਹੀਂ ਕਰਨਾ।
ਬੋਇਓ ਬੀਜ ਅਹੰ ਮਮ ਅੰਕੁਰ, ਬੀਤਤ ਔਧ ਕਰਤ ਅਘਨਾ।
ਬੋਇਓ ਬੀਜ ਅਹੰ ਇਥੇ ਜਮਕੀ ਹੈ ਤੇ ਮਮ ਅੰਕੁਰ ਇਹ ਵਿਸਰਾਮ ਹੈ ਜੀ।
ਬੋਇਓ ਬੀਜ ਅਹੰ ਮਮ ਅੰਕੁਰ, ਬੀਤਤ ਔਧ ਕਰਤ ਅਘਨਾ। ਮਿਰਤ ਮੰਜਾਰ ਪਸਾਰ ਮੁਖ ਨਿਰਖਤ, ਭੁੰਚਤ ਭੁਗਤ ਭੂਖ ਭੁਖਨਾ। ਸਿਮਰ ਗੋਪਾਲ ਦਇਆਲ ਸਤ ਸੰਗਤ, ਨਾਨਕ ਜਗ ਜਾਣਤ ਸੁਪਨਾ। ਦੇਹਨ ਗੇਹਨ ਨੇਹ ਨਾ ਨੀਤਾ, ਮਾਇਆ ਮਤ ਕਹਾ ਲਉ ਗਾਰਹੁ।
ਪਦ ਛੇਦ ਵਿੱਚ ਜੋ ਪਾਠ ਛਪੇ ਹੁੰਦੇ ਨੇ, ਉਹਦੇ ਵਿੱਚ ਸਾਰੇ ਹੀ ਨੰਨੇ ਅਲੱਗ ਕੀਤੇ ਨੇ। ਦੇਹ ਨਾ ਨੇਹ ਨਾ ਨੇਹ ਨਾ ਨੀਤਾ, ਮਾਇਆ ਮਤ ਕਹਾ ਲਉ ਗਾਰਹੁ, ਛਤਰ ਨਾ ਪਤਰ ਨਾ ਚੌਰ ਨਾ ਚਾਵਰ, ਇਉਂ ਸਾਰੇ ਨੰਨੇ ਅੱਡ ਕੀਤੇ ਹੋਏ ਨੇ।
ਪਰ ਜਿਹੜਾ ਮੂਲ ਪਾਠ ਹੈ ਉਹਦੇ ਵਿੱਚ ਪਹਿਲੇ ਦੋ ਅੱਖਰਾਂ ਦੇ ਨੰਨੇ ਨਾਲ ਆਉਣਗੇ, ਤੀਸਰਾ ਵੱਖਰਾ ਆਵੇਗਾ ਤੇ ਇਹ ਲਫ਼ਜ਼ ਬਹੁ ਵਚਨ ਬਣਨਗੇ। ਦੇਹਨ ਤੋਂ ਭਾਵ ਦੇਹੀਆਂ, ਗੇਹਨ ਤੋਂ ਭਾਵ ਅਨੇਕ ਤਰ੍ਹਾਂ ਦੇ ਘਰ। ਨੇਹ ਨਾ ਨੀਤਾ, ਇਹਨਾਂ ਦਾ ਪ੍ਰੇਮ ਨਿਤ ਰਹਿਣ ਵਾਲਾ ਨਹੀਂ, ਨਾ ਘਰ ਰਹਿਣੇ ਨੇ ਨਾ ਦੇਹੀਆਂ ਰਹਿਣੀਆਂ ਨੇ। ਇਉਂ ਸਾਰੀਆਂ ਪੰਕਤੀਆਂ ਵਿੱਚ ਇਹ ਨਿਯਮ ਆਪ ਜੀ ਨੇ ਚੇਤੇ ਰੱਖਣਾ ਜੀ।
ਦੇਹਨ ਗੇਹਨ ਨੇਹ ਨਾ ਨੀਤਾ, ਮਾਇਆ ਮਤ ਕਹਾ ਲਉ ਗਾਰਹੁ। ਛਤਰਨ ਪਤਰਨ ਚੌਰ ਨਾ ਚਾਵਰ, ਬਹਿਤੀ ਜਾਤ ਹਿਰਦੈ ਨਾ ਵਿਚਾਰਹੁ। ਰਥਨ ਅਸਵਨ ਗਜ ਸਿੰਘਾਸਨ, ਛਿਨ ਮਹਿ ਤਿਆਗਤ ਨਾਂਗ ਸਿਧਾਰਹੁ। ਸੂਰਨ ਬੀਰਨ ਮੀਰ ਨਾ ਖਾਨਮ, ਸੰਗ ਨ ਕੋਊ ਦ੍ਰਿਸ਼ਟ ਨਿਹਾਰਹੁ। ਕੋਟਨ ਓਟਨ ਕੋਸ ਨਾ ਛੋਟਾ, ਕਰਤ ਵਿਕਾਰ ਦੋਊ ਕਰ ਝਾਰਹੁ। ਮਿੱਤਰਨ ਮਿੱਤਰ ਨਾ ਪੁੱਤਰ, ਕਲੱਤਰ ਸਾਜਨ ਸਖ।
ਹਾਂਜੀ, ਇੱਥੇ ਇਹ ਪਾਠ ਨਖੇੜ ਕੇ ਹੀ ਆਵੇਗਾ। ਮਿੱਤਰ ਨਾ ਪੁੱਤਰ ਕਲੱਤਰ ਸਾਜਨ ਸਖ।
ਮਿੱਤਰ ਨਾ ਪੁੱਤਰ ਕਲੱਤਰ ਸਾਜਨ ਸਖ, ਉਲਟਤ ਜਾਤ ਬਿਰਖ ਕੀ ਛਾਰਹੁ। ਦੀਨ ਦਇਆਲ ਪੁਰਖ ਪ੍ਰਭ ਪੂਰਨ, ਛਿਨ ਛਿਨ ਸਿਮਰਹੁ ਅਗਮ ਅਪਾਰਹੁ। ਸ੍ਰੀ ਪਤਨਾਥ ਸਰਣ ਨਾਨਕ ਜਨ, ਹੇ ਭਗਵੰਤ ਕਿਰਪਾ ਕਰ ਤਾਰਹੁ। ਪ੍ਰਾਨ ਮਾਨ ਦਾਨ ਮਗ ਜੋਹਨ, ਹੀਤ ਚੀਤ ਦੇ ਲੇ ਲੇ ਪਾਰੀ। ਸਾਜਨ ਸੈਨ ਮੀਤ ਸੁਤ ਭਾਈ, ਤਾਹੂ ਤੇ ਲੇ ਰਖੀ ਨਿਰਾਰੀ। ਧਾਵਨ ਪਾਵਨ ਕੂਰ ਕਮਾਵਨ, ਇਹ ਬਿਧ ਕਰਤ ਔਧ ਤਨ ਜਾਰੀ। ਕਰਮ ਧਰਮ ਸੰਜਮ ਸੁਚ ਨੇਮਾ, ਚੰਚਲ ਸੰਗ ਸਗਲ ਬਿਧ ਹਾਰੀ। ਪਸ ਪੰਖੀ ਬਿਰਖ ਅਸਥਾਵਰ, ਬਹੁ ਬਿਧ ਜੋਨ ਭ੍ਰਮਿਓ ਆਤ ਭਾਰੀ। ਖਿਨ ਪਲ ਚਸਾ ਨਾਮ ਨਹੀਂ ਸਿਮਰਿਓ, ਦੀਨਾ ਨਾਥ ਪ੍ਰਾਨ ਪਤ ਸਾਰੀ। ਖਾਨ ਪਾਨ ਮੀਠ ਰਸ ਭੋਜਨ, ਅੰਤ ਕੀ ਬਾਰ ਹੋਤ ਕਤ ਖਾਰੀ। ਨਾਨਕ ਸੰਤ ਚਰਨ ਸੰਗ ਉਧਰੇ, ਹੋਰ ਮਾਇਆ ਮਗਨ ਚੱਲੇ ਸਭ ਡਾਰੀ। ਬ੍ਰਹਮਾਦਿਕ ਸਿਵ ਛੰਦ ਮੁਨੀਸੁਰ, ਰਸਕ ਰਸਕ ਠਾਕੁਰ ਗੁਣ ਗਾਵਤ। ਇੰਦਰ ਮੁਨਿੰਦਰ ਖੋਜਤੇ ਗੋਰਖ, ਧਰਨ ਗਗਨ ਆਵਤ ਫੁਨ ਧਾਵਤ। ਸਿੱਧ ਮਨੁਖ ਦੇਵ ਅਰ ਦਾਨਵ, ਇਕ ਤਿਲ ਤਾ ਕੋ ਮਰਮ ਨਾ ਪਾਵਤ।
ਪ੍ਰਿਯ ਪ੍ਰਭ ਪ੍ਰੀਤ, ਪ੍ਰਿਯ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ। ਨਾਨਕ ਪ੍ਰਿਯ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ, ਹਰ ਜਨ ਤਾ ਕੈ ਦਰਸ ਸਮਾਵਤ।
ਹਾਂਜੀ।
ਤਿਸਹਿ ਤਿਆਗ ਆਨ ਕਉ ਜਾਚਹਿ, ਮੁਖ ਦੰਤ ਰਸਨ ਸਗਲ ਘਸ ਜਾਵਤ। ਰੇ ਮਨ ਮੂੜ ਸਿਮਰ ਸੁਖ ਦਾਤਾ, ਨਾਨਕ ਦਾਸ ਤੁਝਹਿ ਸਮਝਾਵਤ। ਮਾਇਆ ਰੰਗ ਬਿਰੰਗ ਕਰਤ ਭ੍ਰਮ, ਮੋਹ ਕੈ ਕੂਪ ਗੁਬਾਰ ਪਰਿਓ ਹੈ। ਏਤਾ ਗਬ ਆਕਾਸ ਨ ਮਾਵਤ, ਬਿਸਟਾ ਅਸਤ ਕ੍ਰਿਮ ਉਦਰ ਭਰਿਓ ਹੈ। ਦਹਿ ਦਿਸ ਧਾਇ ਮਹਾ ਬਿਖਿਆ ਕਉ, ਪਰ ਧਨ ਛੀਨ ਅਗਿਆਨ ਹਰਿਓ ਹੈ। ਜੋਬਨ ਬੀਤ ਜਰਾ ਰੋਗ ਗ੍ਰਸਿਓ, ਜਮ ਦੂਤਨ ਡੰਨ ਮਿਰਤ ਮਰਿਓ ਹੈ। ਅਨਕ ਜੋਨ ਸੰਕਟ ਨਰਕ ਭੁੰਚਤ, ਸਾਸਨ ਦੂਖ ਗਰਤ ਗਰਿਓ ਹੈ। ਪ੍ਰੇਮ ਭਗਤ ਉਧਰਹਿ ਸੇ ਨਾਨਕ, ਕਰ ਕਿਰਪਾ ਸੰਤ ਆਪ ਕਰਿਓ ਹੈ। ਗੁਣ ਸਮੂਹ ਫਲ ਸਗਲ ਮਨੋਰਥ, ਪੂਰਨ ਹੋਈ ਆਸ ਹਮਾਰੀ। ਔਖਦ ਮੰਤਰ ਤੰਤਰ ਪਰ ਦੁਖ ਹਰ, ਸਰਬ ਰੋਗ ਖੰਡਨ ਗੁਣਕਾਰੀ। ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ, ਬਿਨਸ ਜਾਹਿ ਹਰ ਨਾਮ ਉਚਾਰੀ। ਇਸਨਾਨ ਦਾਨ ਤਾਪਨ ਸੁਚ ਕਿਰਿਆ, ਚਰਨ ਕਮਲ ਹਿਰਦੈ ਪ੍ਰਭ ਧਾਰੀ। ਸਾਜਨ ਮੀਤ ਸਖਾ ਹਰ ਬੰਧਪ, ਜੀਅ ਧਾਨ ਪ੍ਰਭ ਪ੍ਰਾਨ ਆਧਾਰੀ। ਓਟ ਗਹੀ ਸੁਆਮੀ ਸਮਰੱਥ ਹੈ, ਨਾਨਕ ਦਾਸ ਸਦਾ ਬਲਿਹਾਰੀ। ਆਵਦ ਕਟਿਓ ਨਾ ਜਾਤ, ਪ੍ਰੇਮ ਰਸ ਚਰਨ ਕਮਲ ਸੰਗ। ਦਾਵਨ ਬੰਧਿਓ ਨਾ ਜਾਤ, ਬਿਧੇ ਮਨ ਦਰਸ ਮਗ। ਪਾਵਕ ਜਰਿਓ ਨਾ ਜਾਤ, ਰਹਿਓ ਜਨ ਧੂਰ ਲਗ। ਨੀਰ ਨਾ ਸਾਕਸ ਬੋਰ, ਚੱਲਹਿ ਹਰ ਪੰਥ ਪਗ। ਨਾਨਕ ਰੋਗ ਦੋਖ ਅਘ ਮੋਹ, ਛਿਦੇ ਹਰ ਨਾਮ ਖੱਗ।
ਛਿੱਦੇ ਹਰ ਨਾਮ ਖੱਗ। ਖੱਗ ਅਧਕ ਲਾ ਕੇ ਪਾਠ ਹੋਵੇਗਾ, ਖੱਗ ਪੋਲਾ ਨਹੀਂ ਬੋਲਣਾ। ਖੱਗ ਦਾ ਅਰਥ ਹੈ ਪੰਛੀ, ਜੇ ਪੋਲਾ ਉਚਾਰਨ ਕਰੀਏ ਤਾਂ। ਤੇ ਖੱਗ ਤੋਂ ਭਾਵ ਹੈ ਖੰਡਾ, ਸ਼ਸਤਰ। ਨਾਨਕ ਰੋਗ ਦੋਖ ਅਘ ਮੋਹ, ਛਿੱਦੇ ਹਰ ਨਾਮ ਖੱਗ। ਨਾਮ ਰੂਪੀ ਖੰਡੇ ਨਾਲ ਇਹ ਸਾਰੇ ਛੇਦੇ ਗਏ, ਰੋਗ ਦੋਖ ਮੋਹ ਜਿੰਨੇ ਵੀ ਸਨ।
ਉਦਮ ਕਰ ਲਾਗੇ ਬਹੁ ਭਾਂਤੀ, ਵਿਚਰਹਿ ਅਨਕ ਸ਼ਾਸਤਰ ਬਹੁ ਖਟੁਆ। ਭਸਮ ਲਗਾਏ ਤੀਰਥ ਬਹੁ ਭ੍ਰਮਤੇ, ਸੂਖਮ ਦੇਹ ਬੰਧਹਿ ਬਹੁ ਜਟੁਆ।
ਸੂਖਮ ਦੇਹ ਬੰਧਹਿ ਬਹੁ ਜਟੁਆ।
ਭਸਮ ਲਗਾਏ ਤੀਰਥ ਬਹੁ ਭ੍ਰਮਤੇ, ਸੂਖਮ ਦੇਹ ਬੰਧਹਿ ਬਹੁ ਜਟੁਆ। ਬਿਨ ਹਰ ਭਜਨ ਸਗਲ ਦੁਖ ਪਾਵਤ, ਜਿਉ ਪ੍ਰੇਮ ਬਢਾਏ ਸੂਤ ਕੇ ਹਟੁਆ। ਪੂਜਾ ਚੱਕਰ ਕਰਤ ਸੋਮ ਪਾਕਾ, ਅਨਕ ਭਾਂਤ ਥਟ ਹੈ ਕਰ ਥਟੁਆ। ਸਵਈਏ ਮਹੱਲੇ ਪਹਿਲੇ ਕੇ।
ਸਾਧ ਸੰਗਤ ਜੀਓ, ਜਿਵੇਂ ਆਰੰਭ ਤੋਂ ਹੀ ਆਪ ਜੀ ਨੂੰ ਇੱਕ ਨਿਯਮ ਦੱਸਦੇ ਆ ਰਹੇ ਹਾਂ, ਜਿੱਥੇ ਪਹਿਲਾ, ਦੂਜਾ, ਤੀਜਾ, ਚੌਥਾ ਇਤਿਆਦਿਕ ਮਹੱਲੇ ਦੇ ਨਾਲ ਅੱਖਰਾਂ ਦੇ ਵਿੱਚ ਵੀ ਤੇ ਅੰਕਾਂ ਦੇ ਵਿੱਚ ਵੀ ਆਇਆ ਹੋਵੇ, ਜਿੱਥੇ ਅੰਕ ਪਹਿਲਾਂ ਤੇ ਅੱਖਰ ਬਾਅਦ ਵਿੱਚ ਨੇ, ਉਥੇ ਦੋ ਵਾਰ ਉਚਾਰਨ ਕਰੀਦਾ ਹੈ। ਤੇ ਜਿੱਥੇ ਅੱਖਰਾਂ ਵਿੱਚ ਪਹਿਲਾਂ ਹੋਵੇ ਤੇ ਅੰਕ ਬਾਅਦ ਵਿੱਚ ਹੋਵੇ, ਉਥੇ ਇੱਕ ਵਾਰ ਹੀ ਉਚਾਰਨ ਹੋਵੇਗਾ, ਅੰਕ ਦਾ ਉਚਾਰਨ ਨਹੀਂ ਹੋਵੇਗਾ। ਭਾਵ ਕਿ ਅੱਖਰਾਂ ਦਾ ਅੰਕ, ਅੱਖਰਾਂ ਦਾ ਬੋਲਣਾ ਜ਼ਰੂਰੀ ਹੈ, ਅੰਕ ਦਾ ਉਚਾਰਨ ਫਿਰ ਉਥੇ ਨਹੀਂ ਹੋਵੇਗਾ। ਸੋ ਇਸ ਵਾਸਤੇ ਸਵਈਏ ਮਹੱਲੇ ਪਹਿਲੇ ਕੇ, ਅੱਗੇ ਜਿਹੜਾ ਇੱਕ ਅੰਕ ਹੈ ਇਹ ਪੜ੍ਹਨ ਦੇ ਵਿੱਚ ਨਹੀਂ ਆਵੇਗਾ। ਸਾਰੇ ਹੀ ਸਵਈਏ ਜਦੋਂ ਵੀ ਆਰੰਭ ਹੁੰਦੇ ਨੇ, ਸਵਈਏ ਮਹੱਲੇ ਦੂਜੇ ਕੇ, ਤੀਜੇ ਕੇ, ਚੌਥੇ ਕੇ, ਪੰਜਵੇਂ ਕੇ, ਇਹ ਸਾਰਿਆਂ ਦਾ ਹੀ ਇਹ ਨਿਯਮ, ਇਹ ਅਸੂਲ ਰਹੇਗਾ ਜੀ। ਭੱਟਾਂ ਦੇ ਸਵਈਏ ਇੱਥੋਂ ਆਰੰਭ ਹੋ ਰਹੇ ਨੇ। ਜਿਵੇਂ ਪਹਿਲਾਂ ਵੀ ਦੱਸਿਆ, ਪਹਿਲਾਂ ਇਹ 20 ਸਵਈਏ ਮੁਖ ਬਾਕ ਤਾਂ ਲਿਖਿਆ ਕਿ ਇਹ ਆਪਣੇ ਮੁਖ ਤੋਂ ਸਤਿਗੁਰੂ ਜੀ ਨੇ ਉਚਾਰਨ ਕੀਤੇ ਨੇ। ਪਹਿਲੇ 9 ਸ਼ਬਦਾਂ ਵਿੱਚ ਸਤਿਗੁਰੂ ਨਾਨਕ ਦੇਵ ਸਾਹਿਬ ਦੀ ਉਪਮਾ ਕਰਕੇ ਭੱਟਾਂ ਨੂੰ ਗੁਰੂ ਕੀ ਉਸਤਤ ਕਰਨ ਦਾ ਤਰੀਕਾ ਸਮਝਾਇਆ ਹੈ ਸਤਿਗੁਰੂ ਜੀ ਨੇ। ਫਿਰ ਅਗਲੇ ਇਹਨਾਂ 11 ਸ਼ਬਦਾਂ ਵਿੱਚ ਮੋਹ ਨੂੰ ਤੋੜਨ ਲਈ ਤੇ ਵੈਰਾਗ ਨੂੰ ਪੈਦਾ ਕਰਨ ਲਈ, ਪਰਮਾਤਮਾ ਦੇ ਨਾਮ ਨਾਲ ਜੋੜਨ ਲਈ ਮਹਾਰਾਜ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸੁਣ ਅੱਗੇ ਭੱਟਾਂ ਦੀ ਰਸਨਾ ਤੋਂ ਸਵਈਏ ਆਰੰਭ ਹੋ ਰਹੇ ਹਨ।